ਦੋਸਤੋ, ਅੱਜ ਆਪਾਂ ਗੱਲ ਕਰਾਂਗੇ Kabaddi ਦੇ ਉਸ ਲੈਜੈਂਡ ਪਲੇਅਰ ਬਾਰੇ ਜਿਸ ਨੂੰ Kabaddi ਵਿੱਚ ਧੰਨਾ ਭਗਤ ਕਿਹਾ ਜਾਂਦਾ ਸੀ। ਗੱਲ ਕਰ ਰਹੇ ਹਾਂ ਆਪਾਂ ਸਵਰਗਵਾਸੀ ਨਰਿੰਦਰ ਰਾਮ bittu dugal ਬਾਰੇ। ਉਹਨਾਂ ਦੇ Kabaddi ਦੇ ਕੈਰੀਅਰ ਦੀਆਂ ਗੱਲਾਂ, ਉਹਨਾਂ ਦੀ ਜ਼ਿੰਦਗੀ ਦੀਆਂ ਗੱਲਾਂ ਇਸ ਵੀਡੀਓ ਵਿੱਚ ਕਰਾਂਗੇ ਕਵਰ। ਚਲੋ ਕਰਦੇ ਹਾਂ ਆਪਾਂ ਵੀਡੀਓ ਨੂੰ ਸ਼ੁਰੂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਹਨਾਂ ਦੇ ਜਨਮ ਬਾਰੇ। ਉਹਨਾਂ ਦਾ ਜਨਮ ਸਤਾਈ ਦਸੰਬਰ ਉੱਨੀ ਸੌ ਇਕਿਆਸੀ ਨੂੰ ਪਿੰਡ ਦੁਗਾਲ, ਜ਼ਿਲ੍ਹਾ ਪਟਿਆਲਾ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਰਾਮ ਸਿੰਘ ਤੇ ਮਾਤਾ ਦਾ ਨਾਮ ਰੇਸ਼ਮਾ ਦੇਵੀ ਹੈ। bittu dugal ਦੀ ਇੱਕ ਭੈਣ ਤੇ ਦੋ ਭਰਾ ਹਨ। bittu dugal ਦੀ ਮੈਰਿਜ ਹੋ ਚੁੱਕੀ ਸੀ। ਉਹਨਾਂ ਦੇ ਇੱਕ ਬੇਟਾ ਵੀ ਹੈ ਜੋ ਕਿ ਅੱਠ ਸਾਲਾਂ ਦੀ ਉਮਰ ਦਾ ਹੈ। ਜੇ ਗੱਲ ਕਰੀਏ ਆਪਾਂ bittu dugal ਦੀ Kabaddi ਦੀ ਸ਼ੁਰੂਆਤ ਬਾਰੇ, ਉਹਨਾਂ ਨੇ Kabaddi ਦੀ ਸ਼ੁਰੂਆਤ ਵਜਨੀ Kabaddi ਅਠਾਈ ਕਿੱਲੋ ਤੋਂ ਕੀਤੀ। ਉਸ ਤੋਂ ਬਾਅਦ ਪੌੜੀ ਦਰ ਪੌੜੀ ਵਜਨੀ Kabaddi ਖੇਡਦਾ ਰਿਹਾ ਅਤੇ ਉਸ ਤੋਂ ਬਾਅਦ ਉਹ ਓਪਨ Kabaddi ਖੇਡਿਆ। ਓਪਨ Kabaddi ਪਿੰਡਾਂ ਦੇ ਟੂਰਨਾਮੈਂਟ 'ਤੇ ਉਸਨੇ ਬਹੁਤ ਤਗੜਾ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਉਹ ਪਹਿਲੀ ਵਾਰ ਦੋ ਹਜ਼ਾਰ ਪੰਜ ਵਿੱਚ ਵਿਦੇਸ਼ਾਂ ਦੀ ਧਰਤੀ 'ਤੇ ਖੇਡਿਆ। ਉਹ ਪਹਿਲੀ ਵਾਰ ਕੈਨੇਡਾ ਖੇਡਿਆ, ਉੱਥੇ ਵੀ ਉਹਦਾ ਬਹੁਤ ਤਗੜਾ ਪ੍ਰਦਰਸ਼ਨ ਰਿਹਾ। ਪੰਜਾਬ ਵਿੱਚ ਫਿਰ ਆ ਕੇ ਉਹ ਕਲੱਬਾਂ ਕੰਨੀਓ ਖੇਡਿਆ। ਉਹ ਤੋਂ ਬਾਅਦ ਦੋ ਹਜ਼ਾਰ ਸੱਤ ਵਿੱਚ ਕੈਨੇਡਾ ਦੇ ਵਰਲਡ ਕੱਪ ਦਾ ਉਹ ਬੈਸਟ ਜਾਫੀ ਰਿਹਾ। bittu dugal ਨੇ ਪੰਜਾਬ ਦੇ ਵੱਡੇ ਵੱਡੇ ਕੱਪਾਂ ਤੋਂ ਮੋਟਰਸਾਈਕਲ, ਗੱਡੀਆਂ, ਨਗਦ ਰਾਸ਼ੀਆਂ ਅਤੇ ਐਲ ਈ ਡੀਆਂ ਦੇ ਇਨਾਮ ਜਿੱਤੇ ਹਨ। bittu dugal ਨੇ ਜਦੋਂ ਆਪਣੀ Kabaddi ਦੀ ਸ਼ੁਰੂਆਤ ਕੀਤੀ ਤਾਂ ਉਸਨੂੰ ਘਰੋਂ ਰੋਕਿਆ ਜਾਂਦਾ ਸੀ। ਉਹਦੇ ਪਿਤਾ ਉਸਨੂੰ Kabaddi ਖੇਡਣ ਤੋਂ ਰੋਕਦੇ ਹਨ। ਉਹ ਕਹਿੰਦੇ ਸਨ ਕਿ ਉਹ ਆਪਣੇ ਭਰਾਵਾਂ ਨਾਲ ਕੰਮ ਕਰਾਵੇ, ਪਰ bittu dugal ਘਰ ਤੋਂ ਚੋਰੀਓਂ Kabaddi ਖੇਡਦਾ ਸੀ। ਇੱਕ ਵਾਰੀ bittu dugal ਨੇ ਵਜਨੀ Kabaddi ਵਿੱਚੋਂ ਚੇਤਕ ਸਕੂਟਰ ਜਿੱਤਿਆ, ਪਰ ਜਦੋਂ ਉਹ ਘਰੇ ਲਿਆਇਆ, ਉਹਦੇ ਪਿਤਾ ਨੇ ਉਸਨੂੰ ਬਹੁਤ ਗਾਲਾਂ ਕੱਢੀਆਂ ਕਿ ਤੂੰ ਕਿਹਦਾ ਚੋਰੀ ਕਰਕੇ ਲਿਆਇਆ। ਉਹ ਸਕੂਟਰ bittu dugal ਨੇ ਫਿਰ ਨਹਿਰ ਵਿੱਚ ਸੁੱਟ ਦਿੱਤਾ ਸੀ। ਵਿੱਚ bittu dugal ਘਰ ਤੋਂ ਦੂਰ ਰਿਹਾ, ਬਾਹਰ ਹੀ ਆਪਣੇ ਯਾਰ ਦੋਸਤਾਂ ਕੋਲ ਰਹਿੰਦਾ ਅਤੇ ਉੱਥੋਂ ਹੀ Kabaddi ਖੇਡਦਾ ਰਿਹਾ। ਪਰ ਉਹ ਬਾਅਦ ਵਿੱਚ ਆਪਣੀ ਮਾਂ ਦੇ ਕਹਿਣ 'ਤੇ ਘਰ ਆ ਗਿਆ ਅਤੇ ਜਦੋਂ ਹਰ ਰੋਜ਼ ਇਨਾਮ ਜਿੱਤਣ ਲੱਗਿਆ ਤਾਂ ਉਸਨੂੰ ਘਰੋਂ ਵੀ ਸਪੋਰਟ ਹੋਣ ਲੱਗ ਗਈ। bittu dugal player ਚੰਗਾ ਹੋਣ ਦੇ ਨਾਲ ਨਾਲ ਇਨਸਾਨ ਵੀ ਬਹੁਤ ਚੰਗਾ ਸੀ। bittu dugal ਦਾ ਇੱਕ ਅਜਿਹਾ ਫੈਨ ਸੀ ਜੋ ਬਿੱਟੂ ਦੀਆਂ ਫੋਟੋਆਂ ਦੀ ਪੂਜਾ ਕਰਦਾ ਸੀ। ਉਸ ਫੈਨ ਦੀ ਮਾਤਾ ਵੀ ਉਹਨੂੰ ਬਹੁਤ ਗਾਲਾਂ ਕੱਢਦੀ ਸੀ ਵੀ ਤੈਨੂੰ ਇਸਨੇ ਕੀ ਦੇਣਾ ਹੈ। ਜਦੋਂ ਬਿੱਟੂ ਨੂੰ ਪਤਾ ਲੱਗਿਆ ਕਿ ਤੇਰਾ ਇੱਕ ਅਜਿਹਾ ਫੈਨ ਹੈ ਜੋ ਤੇਰੀਆਂ ਫੋਟੋਆਂ ਦੀ ਪੂਜਾ ਕਰਦਾ ਹੈ, ਤਾਂ ਬਿੱਟੂ ਉਸਦੇ ਘਰ ਗਿਆ। ਜਦੋਂ ਬਿੱਟੂ ਉਹਦੇ ਘਰ ਗਿਆ ਤਾਂ ਉਸੇ ਉਸਦੀ ਮਾਤਾ ਨੇ ਉਹਦੇ ਸਾਹਮਣੇ ਵੀ ਕਹਿ ਦਿੱਤਾ ਕਿ ਇਹਨੇ ਤੈਨੂੰ ਕੀ ਦੇਣਾ ਹੈ। ਪਰ ਇਹ ਗੱਲ bittu dugal ਨੇ ਯਾਦ ਰੱਖੀ। ਜਦੋਂ ਉਸਦੀ ਭੈਣ ਦਾ ਵਿਆਹ ਸੀ ਤਾਂ bittu dugal ਨੇ ਮੋਟਰਸਾਈਕਲ ਜਿੱਤ ਕੇ ਉਸ ਮੁੰਡੇ ਨੂੰ ਗਿਫਟ ਕਰ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ bittu dugal ਦੇ ਵਿਦੇਸ਼ੀ ਦੌਰਿਆਂ ਬਾਰੇ। bittu dugal ਨੇ Canada, America, England, Dubai, Pakistan ਇਹਨਾਂ ਸਾਰੇ ਦੇਸ਼ਾਂ ਵਿੱਚ ਆਪਣੀ Kabaddi ਦਾ ਪ੍ਰਦਰਸ਼ਨ ਦਿਖਾਇਆ। ਬਹੁਤ ਟੂਰਨਾਮੈਂਟਾਂ ਦਾ bittu dugal ਬੈਸਟ ਰਿਹਾ। ਕੈਨੇਡਾ ਵਿੱਚ ਤੁਹਾਨੂੰ ਦੱਸ ਦਿੱਤਾ ਦੋ ਹਜ਼ਾਰ ਸੱਤ ਦੇ ਵਰਲਡ ਕੱਪ ਦਾ ਹੀ ਬੈਸਟ ਰਿਹਾ। bittu dugal ਅਜਿਹਾ ਜਾਫੀ ਸੀ ਜੋ Kabaddi ਵਿੱਚ ਸਭ ਤੋਂ ਫੁਰਤੀਲਾ ਸੀ। bittu dugal ਕੋਲ ਸਭ ਤੋਂ ਵੱਧ ਲਗਾਅ ਸਨ।
ਅਜਿਹਾ ਕੋਈ ਰੇਡਰ ਨਹੀਂ ਜੋ bittu dugal ਨੇ ਫੜਿਆ ਨਾ ਹੋਵੇ। bittu dugal ਦੀ ਇੱਕ ਹੋਰ ਖਾਸੀਅਤ ਸੀ, ਉਹ ਕੈਂਚੀ ਮਾਰ ਕੇ ਹੱਥ ਛੱਡ ਦਿੰਦਾ ਸੀ, ਕਿਉਂਕਿ ਉਸ ਨੂੰ ਸ਼ੋਰ ਹੁੰਦਾ ਸੀ ਕਿ ਹੁਣ ਇਹ ਰੇਡਰ ਮੈਥੋਂ ਨਹੀਂ ਭੱਜ ਸਕਦਾ। bittu dugal ਨੇ ਲੰਮਾ ਸਮਾਂ kabaddi ਖੇਡੀ, ਪਰ ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਉਸਨੇ kabaddi ਛੱਡ ਦਿੱਤੀ ਸੀ। ਪਰ ਦੋ ਹਜ਼ਾਰ ਅਠਾਰਾਂ ਵਿੱਚ ਉਸਨੇ ਦੁਬਾਰੇ kabaddi ਵਿੱਚ ਵਾਪਸੀ ਕਰੀ ਅਤੇ ਮਿਹਨਤ ਕਰਕੇ ਫਿੱਟ ਹੋ ਗਿਆ। ਉਸਨੇ ਬਹੁਤ ਟੂਰਨਾਮੈਂਟ ਜਿੱਤੇ ਅਤੇ ਵਧੀਆ ਬੈਸਟ ਜਾਫੀ ਰਿਹਾ ਟੂਰਨਾਮੈਂਟਾਂ ਦਾ। ਪਰ ਦੋ ਹਜ਼ਾਰ ਉੱਨੀ ਵਿੱਚ ਉਸਦੀ ਦਿਮਾਗ ਦੀ ਨਾੜੀ ਫਟ ਗਈ, ਜਿਸ ਕਾਰਨ ਉਸਨੂੰ ਚੰਡੀਗੜ੍ਹ ਦੇ ਹਸਪਤਾਲ ਵਿੱਚ ਰੱਖਿਆ ਗਿਆ। ਪਰ bittu dugal ਇਹ ਜ਼ਿੰਦਗੀ ਅਤੇ ਮੌਤ ਦੀ ਲੜਾਈ ਵਿੱਚ ਨਹੀਂ ਜਿੱਤ ਸਕਿਆ। ਬਾਰਾਂ ਮਈ ਦੋ ਹਜ਼ਾਰ ਉੱਨੀ ਨੂੰ kabaddi ਦਾ ਇੱਕ ਯੁੱਗ ਖਤਮ ਹੋ ਗਿਆ। bittu dugal ਦੀ ਬਾਰਾਂ ਮਈ ਦੋ ਹਜ਼ਾਰ ਉੱਨੀ ਨੂੰ ਮੌਤ ਹੋ ਗਈ। ਇਹਦਾ ਪੂਰੇ kabaddi ਜਗਤ ਨੇ ਦੁੱਖ ਮਨਾਇਆ ਅਤੇ ਅੱਜ ਵੀ bittu dugal ਦੀ ਚਰਚਾ ਗਰਾਊਂਡਾਂ ਵਿੱਚ ਹਮੇਸ਼ਾ ਕਮੈਂਟੇਟਰ ਕਰਦੇ ਰਹਿੰਦੇ ਹਨ। ਦੋਸਤੋ, ਜੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।